ਸ਼੍ਰੀ ਅਕਾਲ ਸਾਰੇ ਆਂਗਣਵਾੜੀ ਵਰਕਰਸ ਨੂੰ। ਜਿਹੜੀ ਮੈਂ ਅੱਜ ਤੁਹਾਡੇ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ ਜਾ ਰਹੀ ਹਾਂ, ਉਹ Adhaar Deseeded beneficiaries ਦੀ ਲਿਸਟ ਦੇ ਸੰਬੰਧ ਦੇ ਵਿੱਚ ਹੈ। P M M V Y ਦੇ ਵਿੱਚ ਸਾਨੂੰ ਪਤਾ ਹੈ ਕਿ D B T ਯਾਨੀ ਡਾਇਰੈਕਟ ਬੈਂਕ ਟ੍ਰਾਂਸਫਰ ਦੇ ਲਈ ਸਾਡਾ ਲਾਭਪਾਤਰੀ ਦਾ ਜਿਹੜਾ ਆਧਾਰ ਹੈ, ਉਹ ਔਰ ਉਸਦੇ ਬੈਂਕ ਅਕਾਊਂਟ ਦੇ ਨਾਲ ਲਿੰਕ ਹੋਣਾ ਜ਼ਰੂਰੀ ਹੈ, ਯਾਨੀ ਉਹਦੀ ਆਧਾਰ ਸੀਡਿੰਗ ਹੋਈ ਹੋਣੀ ਜ਼ਰੂਰੀ ਹੈ। ਔਰ ਉਹਦੇ ਉਹਦੇ ਸੰਬੰਧ ਦੇ ਵਿੱਚ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਔਰ ਨਾਲ ਦੀ ਨਾਲ ਹੀ ਉਹਦੀ N P C I mapping ਹੋਣੀ ਵੀ ਜ਼ਰੂਰੀ ਹੈ। ਹੁਣ ਸਾਡੇ ਕੋਲ ਇਸ ਤਰੀਕੇ ਦੇ ਨਾਲ ਰਿਪੋਰਟਸ ਦੇ ਵਿੱਚ ਇੱਕ ਨਵੀਂ ਆਪਸ਼ਨ ਆਈ ਹੈ, list of beneficiaries whose Aadhaar deseeded। ਜਦੋਂ ਅਸੀਂ ਇਹਦੇ ਤੇ ਕਲਿੱਕ ਕਰਦੇ ਹਾਂ ਤਾਂ ਇਹ ਪੂਰੇ ਸਰਕਲ ਦੇ ਜਿਹੜੇ ਬੈਨੀਫਿਸ਼ਰੀ ਹੈ, ਉਹ ਟੋਟਲ ਆ ਜਾਂਦੇ ਆ ਜਿਨ੍ਹਾਂ ਦੀ ਆਧਾਰ ਡੀ ਸੀਡਿੰਗ ਹੋਈ ਹੈ। ਮੰਨ ਲਓ ਮੈਂ ਇਸ ਆਂਗਣਵਾੜੀ ਸੈਂਟਰ ਦੇ ਵਿੱਚ ਦੇਖ ਪਾ ਰਹੀ ਹਾਂ ਕਿ ਇਹ ਵਾਲਾ ਲਾਭਪਾਤਰੀ ਹੈ ਜਿਹਦੀ ਆਧਾਰ ਡੀ ਸੀਡਿੰਗ ਹੋਈ ਹੈ। ਤਾਂ ਇਸੇ ਤਰੀਕੇ ਦੇ ਨਾਲ ਵਰਕਰਸ ਵੀ ਇਹ ਰਿਪੋਰਟ ਕਿਵੇਂ ਚੈੱਕ ਕਰ ਸਕਦੇ ਹੋ? ਆਪਣੇ ਤੁਸੀਂ ਆਈਡੀ ਦੇ ਵਿੱਚ ਰਿਪੋਰਟਸ ਦੇ ਉੱਪਰ ਜਾ ਕੇ list of beneficiaries whose Aadhaar deseeded ਤੇ ਕਲਿੱਕ ਕਰਕੇ ਆਪਣੇ ਆਂਗਣਵਾੜੀ ਸੈਂਟਰ ਦੀਆਂ ਲਿਸਟਸ ਜਿਹੜੀਆਂ ਨੇ ਚੈੱਕ ਕਰ ਸਕਦੇ ਹੋ ਤੇ ਆਪਣੇ ਲਾਭਪਾਤਰੀ ਨੂੰ ਪੁੱਛ ਸਕਦੇ ਹੋ ਕਿ ਉਹਨਾਂ ਨੇ ਆਧਾਰ ਡੀ ਸੀਡਿੰਗ ਕਿਵੇਂ ਕਰਵਾਈ ਹੈ। ਦੇਖੋ, ਜਿਵੇਂ ਆਧਾਰ ਸੀਡਿੰਗ ਹੁੰਦੀ ਹੈ, ਆਧਾਰ ਸੀਡਿੰਗ ਦਾ ਮਤਲਬ ਹੈ ਆਪਣੇ ਆਧਾਰ ਕਾਰਡ ਨੂੰ ਆਪਣੇ ਜਿਹੜਾ ਬੈਂਕ ਦੇ ਖਾਤੇ ਦੇ ਨਾਲ ਲਿੰਕ ਕਰਵਾਉਣਾ, that is Aadhaar seeding. ਤੇ N P C I mapping ਕਰਵਾਉਣਾ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜੀ ਸਰਕਾਰ ਦੀ ਕੋਈ ਵੀ ਵੈਲਫੇਅਰ ਸਕੀਮ ਹੈ, ਯਾਨੀ ਕਿ ਜੋ ਵੀ ਸਰਕਾਰ ਨੇ ਵੈਲਫੇਅਰ ਸਕੀਮਸ ਦੇਣੀਆਂ ਨੇ, ਚਾਹੇ ਉਹ ਪੈਨਸ਼ਨਸ ਨੇ, ਚਾਹੇ ਉਹ P M M V Y ਦਾ ਲਾਭ ਹੈ ਜਾਂ ਕੋਈ ਹੋਰ ਲਾਭ ਹੈ, ਤਾਂ ਉਹ ਉਸ ਖਾਤੇ ਦੇ ਵਿੱਚ D B T ਹੁੰਦੇ ਹਨ, ਯਾਨੀ ਕਿ ਡਾਇਰੈਕਟ ਬੈਂਕ ਟ੍ਰਾਂਸਫਰ ਹੁੰਦਾ ਹੈ। ਔਰ D B T ਦੇ ਲਈ ਉਹ ਵਾਲਾ ਖਾਤਾ ਹੈ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਜ਼ਰੂਰੀ ਹੁੰਦਾ ਹੈ। ਹੁਣ ਕੀ ਹੁੰਦਾ ਕਿ ਕਈ ਵਾਰੀ ਬੈਨੀਫਿਸ਼ਰੀ ਜਿਨ੍ਹਾਂ ਦਾ ਪੁਰਾਣਾ ਖਾਤਾ ਕੋਈ ਪੁਰਾਣਾ ਖੁੱਲ੍ਹਿਆ ਹੁੰਦਾ, ਉਹਦੇ ਨਾਲ ਉਹਨਾਂ ਦਾ ਆਧਾਰ ਲਿੰਕ ਹੁੰਦਾ, ਤਾਂ ਬੈਨੀਫਿਸ਼ਰੀ ਕੀ ਕਰਦੇ ਆ ਕਿ ਜਾ ਕੇ ਉਹ ਵਾਲੇ ਆਪਣੇ ਖਾਤੇ ਨੂੰ ਡੀ ਸੀਡ ਕਰਵਾ ਦਿੰਦੇ ਨੇ। ਡੀ ਸੀਡ ਦਾ ਮਤਲਬ ਹੈ ਕਿ ਉਹ ਪੁਰਾਣੇ ਖਾਤੇ ਦੇ ਨਾਲੋਂ ਆਪਣਾ ਆਧਾਰ ਕਾਰਡ ਜਿਹੜਾ ਹੈ ਉਹ ਡੀਐਕਟੀਵੇਟ ਕਰਵਾ ਦਿੰਦੇ ਨੇ, ਤਾਂ ਨਵਾਂ ਖਾਤਾ ਜਿਹੜਾ ਉਹਨਾਂ ਦੇ ਨੀਅਰ ਬਾਏ ਹੈ, ਉਹਦੇ ਨਾਲ ਆਧਾਰ ਸੀਡਿੰਗ ਕਰਵਾ ਦਿੰਦੇ ਆ। ਤਾਂ ਸਾਡੇ ਕੋਲ ਇੱਕ ਲਿਸਟ ਜਨਰੇਟ ਹੋ ਜਾਂਦੀ, ਜਿਹੜੀ ਰਿਪੋਰਟਸ ਦੇ ਵਿੱਚ ਅਸੀਂ ਜਾ ਕੇ ਚੈੱਕ ਕਰਦੇ ਹਾਂ ਕਿ ਕਿਹੜੇ ਉਹ ਬੈਨੀਫਿਸ਼ਰੀ ਹੈ ਜਿਨ੍ਹਾਂ ਨੇ ਆਪਣਾ ਆਧਾਰ ਡੀ ਸੀਡ ਕਰਵਾ ਲਿਆ ਹੈ। ਤੋ ਕਾਈਂਡਲੀ ਇਹ ਜ਼ਰੂਰ ਆਪਣਾ ਚੈੱਕ ਕਰੋ। ਔਰ ਇੱਥੇ ਆਧਾਰ ਡੀਸੀਡਿੰਗ ਦਾ ਮਤਲਬ ਸਮਝ ਆ ਗਿਆ ਕਿ ਜਿਸ ਤਰ੍ਹਾਂ ਅਸੀਂ ਆਧਾਰ ਦੀ ਸੀਡਿੰਗ ਕਰਵਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਜਿਵੇਂ ਅਸੀਂ ਆਧਾਰ ਨੂੰ ਆਪਣੇ ਬੈਂਕ ਖਾਤੇ ਦੇ ਨਾਲ ਲਿੰਕ ਕਰਵਾਉਂਦੇ ਹਾਂ, ਉਵੇਂ ਡੀ ਲਿੰਕ ਕਰਵਾ ਦਿੰਦੇ ਆ ਬੈਨੀਫਿਸ਼ਰੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਉਹ ਪੁਰਾਣਾ ਖਾਤਾ ਜਿਹੜਾ ਹੈ ਉਹ ਕਾਫੀ ਲੰਬੇ ਸਮੇਂ ਤੋਂ ਯੂਜ਼ ਨਹੀਂ ਕਰ ਪਾ ਰਹੇ ਜਾਂ ਉਸ ਖਾਤੇ ਦੇ ਵਿੱਚ ਸਾਡੀ ਕੋਈ ਵੀ ਵੈਲਫੇਅਰ ਸਕੀਮ ਦਾ ਪੈਸਾ ਨਾ ਆਵੇ, ਤਾਂ ਡੀ ਸੀਡਿੰਗ ਕਰਵਾ ਕੇ ਨਵੇਂ ਖਾਤੇ ਦੇ ਨਾਲ ਲਿੰਕ ਕਰਵਾ ਦਿੰਦੇ ਹੈ। ਤੋ ਆਧਾਰ ਮੈਪਿੰਗ ਬੈਂਕ ਨੂੰ ਅਸੀਂ ਕਿਵੇਂ ਚੈੱਕ ਕਰਨਾ ਹੈ, ਅਸੀਂ ਕਿਵੇਂ ਚੈੱਕ ਚੈੱਕ ਕਰ ਸਕਦੇ ਹਾਂ ਕਿ ਜਿਹੜਾ ਤੁਸੀਂ ਆਧਾਰ ਹੁਣ ਨਵੇਂ ਖਾਤੇ ਦੇ ਨਾਲ ਲਿੰਕ ਕਰਵਾਇਆ, ਤਾਂ ਇਹ ਅਸੀਂ ਉਸ ਬੈਂਕ ਦੇ ਵਿੱਚ ਜਾ ਕੇ ਉੱਥੇ ਆਪਣਾ ਸਬਮਿਟ ਕਰਵਾਉਂਦੇ ਹਾਂ ਕਿ ਆ ਮੈਨੂੰ ਜਿਹੜਾ ਹੈ ਇਹ ਵਾਲਾ ਆਧਾਰ ਹੁਣ ਮੇਰਾ ਡੀ ਲਿੰਕ ਕਰਕੇ ਇਸ ਨਵੇਂ ਖਾਤੇ ਦੇ ਨਾਲ ਲਿੰਕ ਕਰ ਦਿੱਤਾ ਜਾਵੇ। ਔਰ ਅਸੀਂ ਚੈੱਕ ਅਗਰ ਕਰਨਾ ਕਿ ਸਾਡਾ ਬੈਂਕ ਆਧਾਰ ਦੇ ਨਾਲ ਲਿੰਕ ਹੋ ਗਿਆ ਹੈ ਥਰੂ ਐਨ ਪੀ ਸੀ ਆਈ, ਤਾਂ ਉਹਦੇ ਲਈ ਕੁਝ ਸਟੈਪਸ ਨੇ। ਜਿਵੇਂ ਤੁਸੀਂ U I D A I website ਹੈ, ਜਿਹੜੀ ਸਾਡੀ ਯੂਨੀਕ ਆਈਡੈਂਟੀਟੀ ਯਾਨੀ ਆਧਾਰ ਵਾਲੀ ਵੈਬਸਾਈਟ ਹੈ, U I D A I dot G O V dot in, ਇਹਦੇ ਉੱਤੇ ਅਸੀਂ ਜਾਵਾਂਗੇ। ਜਦੋਂ ਅਸੀਂ ਇਸ ਵੈਬਸਾਈਟ ਦੇ ਉੱਤੇ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਅਸੀਂ ਆਧਾਰ ਸਰਵਿਸਿਜ਼ 'ਤੇ ਕਲਿੱਕ ਕਰਾਂਗੇ। ਆਧਾਰ ਸਰਵਿਸਿਜ਼ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਚੈੱਕ ਆਧਾਰ ਔਰ ਬੈਂਕ ਲਿੰਕਿੰਗ ਸਟੇਟਸ ਦੇ ਉੱਤੇ ਚੈੱਕ ਕਲਿੱਕ ਕਰਾਂਗੇ। ਜਦੋਂ ਹੀ ਅਸੀਂ ਬ ਆਧਾਰ ਔਰ ਬੈਂਕ ਲਿੰਕਿੰਗ ਸਟੇਟਸ ਚੈੱਕ ਕਰਾਂਗੇ ਤਾਂ ਉਸ ਤੋਂ ਬਾਅਦ ਸਾਡੇ ਕੋਲ ਆਧਾਰ ਦੀ ਆਪਸ਼ਨ ਆ ਜਾਏਗੀ। ਉੱਥੇ ਅਸੀਂ ਆਪਣਾ ਆਧਾਰ ਨੰਬਰ ਐਂਟਰ ਕਰਾਂਗੇ ਅਤੇ ਜਿਵੇਂ ਸਾਡਾ ਓ ਟੀ ਪੀ ਲਿੰਕ ਵਾਲੇ ਮੋਬਾਈਲ ਨੰਬਰ 'ਤੇ ਆਏਗਾ, ਓ ਟੀ ਪੀ ਫਿਲ ਕਰਾਂਗੇ ਤਾਂ ਅਸੀਂ ਉੱਥੋਂ ਦੇਖ ਪਾਵਾਂਗੇ ਕਿ ਇਹ ਵਾਲਾ ਆਧਾਰ ਕਿਹੜੇ ਬੈਂਕ ਦੇ ਨਾਲ ਮੈਪਡ ਹੈ, ਯਾਨੀ ਲਿੰਕ ਹੈ। ਤਾਂ ਤੁਸੀਂ ਆਪਣੇ ਬੈਨੀਫਿਸ਼ਰੀ ਨੂੰ ਦੱਸ ਸਕਦੇ ਹੋ ਕਿ ਤੁਹਾਡਾ ਜਿਹੜਾ ਹੈ ਆਧਾਰ ਇਸ ਪਰਟੀਕੂਲਰ ਬੈਂਕ ਦੇ ਨਾਲ ਲਿੰਕ ਹੈ ਅਤੇ ਇਸ ਵਾਲੇ ਖਾਤੇ ਦੇ ਵਿੱਚ ਹੀ ਤੁਹਾਡੇ ਪੈਸੇ ਆਉਣਗੇ। ਸੋ ਪਲੀਜ਼ ਆਪਣੀ ਆਧਾਰ ਡੀ ਸੀਡਡ ਵਾਲੇ ਬੈਨੀਫਿਸ਼ਰੀਜ਼ ਨੂੰ ਜ਼ਰੂਰ ਚੈੱਕ ਕਰੋ ਔਰ ਨਾਲ ਦੀ ਨਾਲ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੇ ਆਪਣੀ ਆਧਾਰ ਡੀ ਸੀਡਿੰਗ ਕਰਵਾਈ ਹੈ, ਯਾਨੀ ਕਿ ਪੁਰਾਣੇ ਖਾਤੇ ਤੋਂ ਜਿਹੜਾ ਹੈਗਾ ਉਹ ਡੀਐਕਟੀਵੇਟ ਕਰਵਾ ਕੇ ਨਵੇਂ ਖਾਤੇ ਦੇ ਵਿੱਚ ਤਾਂ ਉਹਨਾਂ ਨੇ ਜਿਹੜਾ ਹੈ ਆਧਾਰ ਆਪਣਾ ਲਿੰਕ ਤਾਂ ਨਹੀਂ ਕਰਵਾਇਆ। ਜੇ ਲਿੰਕ ਕਰਵਾਇਆ ਹੈ ਤਾਂ ਉਸ ਉਸ ਦੇ ਸੰਬੰਧੀ ਉਹਨਾਂ ਨੂੰ ਜ਼ਰੂਰ ਸੂਚਿਤ ਕਰੋ, ਸੋ that ਜਿਹੜੀ ਡੀ ਬੀ ਟੀ ਦੇ ਥਰੂ, ਡਾਇਰੈਕਟ ਬੈਂਕ ਟ੍ਰਾਂਸਫਰ ਦੇ ਥਰੂ ਉਹਨਾਂ ਨੂੰ ਉਹਨਾਂ ਦਾ ਬਣਦਾ ਲਾਭ ਉਹਨਾਂ ਦੇ ਖਾਤਿਆਂ ਵਿੱਚ ਆ ਸਕੇ। Thank you so much.